Hi guys, welcome to my new video. ਤੇ ਗਾਇਜ਼, ਸੋਨੂ ਦਾ ਵਲੌਗ ਇੱਕ ਹੋਰ ਆ ਗਿਆ, ਪਰ ਇਹ ਹੈ ਕਿ ਪਹਿਲਾਂ ਵਲੌਗ ਦੇਖਣ ਤੋਂ ਪਹਿਲਾਂ ਨਾ, ਪਹਿਲਾਂ ਮੈਂ ਤੁਹਾਨੂੰ ਉਹਦੇ ਕਮੈਂਟ ਪੜ੍ਹ ਕੇ ਦੱਸਦਾ ਕਿ ਲੋਕ ਕਿੰਨਾ ਕਿ ਇਹਨਾਂ ਨੂੰ ਕੀ ਕੀ ਕਹਿੰਦੇ ਨੇ। ਮੈਂ ਤਾਂ ਹੈਰਾਨ ਆ ਜੀ, ਮੈਂ ਤਾਂ ਕਮੈਂਟ ਇਹਨਾਂ ਦੇ ਪ੍ਰੋਪਰ ਅੱਜ ਪੜ੍ਹੇ ਨੇ। ਤੇ ਲੋਕ ਪਤਾ ਕੀ ਕੀ ਕਹਿੰਦੇ ਆ? ਪਹਿਲਾ ਕਮੈਂਟ ਹੈ ਜੀ, ਅੱਜ ਰੈਡੀ ਨਹੀਂ ਹੋਣਾ ਸੋਨੂ ਨੇ। ਠੀਕ ਆ, ਫਿਰ ਉਸ ਤੋਂ ਬਾਅਦ ਅੱਗੇ ਹੱਸਣ ਵਾਲਾ ਇਮੋਜੀ। ਉਸ ਤੋਂ ਬਾਅਦ ਜਿਹੜੇ ਕੁਝ ਕੁਝ ਮੇਨ ਨੇ ਉਹੀ ਪੜੂੰਗਾ, ਬਾਕੀ ਆਪਾਂ ਵਲੌਗ ਦੇਖਾਂਗੇ ਕਿ ਵਲੌਗ 'ਚ ਇਹੋ ਜਿਹਾ ਕੀ ਹੈ ਕਿ ਜਿਹੜਾ ਲੋਕਾਂ ਨੇ ਬੋਲਿਆ। ਹਾਂਜੀ, ਅਸੀਂ ਹੋ ਗਏ ਆ ਰੈਡੀ। ਹੈਂ, ਇਹ ਵੀ ਫੋਨ ਫੜਨਾ ਆਉਂਦਾ ਨਹੀਂ, ਆਈ ਆ ਵਲੌਗ ਬਣਾਉਣਾ। Nice, nice, nice. ਉਸ ਤੋਂ ਬਾਅਦ ਫੈਨ ਆਇਆ ਸੀ ਮਿਲਣ, ਕਰਦੀ ਕੀ ਹੈ, ਰੰਗ ਆਪਣਾ ਦੇਖਦੀ ਨਹੀਂ ਤੇ ਕਰਦੀ ਕੀ ਹੈ। ਪਹਿਲਾਂ ਫੋਨ ਫੜਨਾ ਤਾਂ ਸਿੱਖ ਲਓ, ਫਿਰ ਵਲੌਗ ਬਣਾਇਓ। ਇੱਕ ਕਹਿੰਦਾ ਸਬਸਕ੍ਰਾਈਬ ਹੁੰਦਾ, ਸਬਸਕ੍ਰਾਈਬ ਨਹੀਂ ਹੁੰਦਾ। ਅੱਗੇ ਹੱਸਣ ਵਾਲਾ ਇਮੋਜੀ। ਇੱਕ ਕਹਿੰਦਾ ਕਿ ਸੋਨੂ, ਫੋਨ ਫੜਨ ਦੀ ਵੀ ਟ੍ਰੇਨਿੰਗ ਲੈ ਲੈ, ਸਾਡਾ ਦਿਮਾਗ ਨਾ ਖਰਾਬ ਕਰ। ਠੀਕ ਆ ਜੀ, ਤੇ ਹੁਣ ਆਪਾਂ ਪਹਿਲਾਂ ਵਲੌਗ ਦੇਖ ਲੈਂਦੇ ਹਾਂ ਕਿ ਇਹੋ ਜਿਹਾ ਵਲੌਗ ਦੇ ਵਿੱਚ ਕੀ ਕੀ ਹੈ ਇਹਨਾਂ ਦਾ ਪਾਇਆ ਕਿ ਜਿਹੜਾ ਇੰਨਾ ਕੁਝ ਲੋਕੀ ਬੋਲ ਰਹੇ। ਠੀਕ ਆ ਜੀ, ਤੇ ਚਲੋ ਪਹਿਲਾਂ ਆਪਾਂ ਵਲੌਗ ਦੇਖਦੇ ਹਾਂ।
ਹਾਂਜੀ ਫਰੈਂਡ, ਸਾਰੇ ਜਣੇ ਵਧੀਆ ਹੋਵੋਗੇ।
ਚਲੋ ਜੀ ਗਾਇਜ਼।
ਤੇ ਅੱਜ ਆਪਾਂ ਬਣਾਉਣ ਲੱਗੇ ਆ ਜੀ ਪ੍ਰਸ਼ਾਦ। ਤੇ ਤੁਹਾਨੂੰ ਪਤਾ ਹੀ ਆ ਕਿ ਕੜਾਹ ਪ੍ਰਸ਼ਾਦ ਬਣ ਜਾਂਦਾ ਹੁੰਦਾ ਨਾ, ਘਰੇ ਜੀ ਜਿਹਾ ਕਰਨ ਲੱਗਾ ਸੀ ਤੇ ਮੈਂ ਕਿਹਾ ਚੱਲ ਬਣਾ ਹੀ ਲਈਏ ਹਨਾ। ਤੇ ਆਪਾਂ ਪਹਿਲਾਂ ਸਮਾਨ ਲਿਆਂਦਾ ਸੀਗਾ ਤੇ ਬਣਾਉਣ ਲੱਗਿਆ ਤੇ ਮੰਮਾ ਮੇਰੀ ਹੈਲਪ ਕਰਾਉਣਗੇ। ਵੈਸੇ ਮੈਂ ਵੀ ਬਣਾ ਲੈਂਦੀ ਆ, ਪਰ ਆਪਾਂ ਮੰਮਾ ਦੀ ਰੀਸ ਨਹੀਂ ਕਰ ਸਕਦੇ ਹਨਾ, ਤੇ ਆਪਾਂ ਸਿੱਖ ਲੈਂਦੇ ਆ। ਤੇ ਮੰਮਾ ਬਣਾਉਣ ਲੱਗਿਆ। ਮੰਮਾ ਬਣਾਈਏ? ਤੇ ਮੰਮਾ ਰੈਡੀ ਹੋ ਕੇ ਤੇ ਅੱਜ ਫਿਰ ਆਪਾਂ ਪਹਿਲਾਂ ਕੜਾਹੀ ਧਰਤੀ ਸੀਗੀ।
ਯਾਰ, ਕੜਾਹ ਪ੍ਰਸ਼ਾਦ ਵੀ ਸਿੱਖਣਾ ਪੈਂਦਾ, ਇਹ ਤਾਂ
ਬਣਾਉਣ ਲੱਗਿਆ ਤੇ ਪਾਵਾਂਗੇ ਦੇਸੀ ਘਿਓ।
ਪੰਜਾਬ ਦੇ ਬੱਚਿਆਂ 'ਚ ਘਰ ਘਰ ਦੇ ਵਿੱਚ ਆਉਂਦਾ ਹਰੇਕ ਨੂੰ।
ਕਿੱਦਾਂ ਲੱਗਿਆ? ਤੇ ਆਪਾਂ ਹੁਣ ਬਣਾਉਣ ਲੱਗੇ ਪ੍ਰਸ਼ਾਦ। ਸਾਰਿਆਂ ਨੇ ਕਮੈਂਟ ਕਰਕੇ ਦੱਸੋ ਵੀ ਸਹੀ ਬਣਿਆ ਕਿ ਨਹੀਂ ਬਣਿਆ। ਆ ਜਾਓ ਫਿਰ। ਹਾਂਜੀ, ਪਹਿਲਾਂ ਆਪਾਂ ਪਾਣੀ ਗਰਮ ਧਰਤਾ ਸੀਗਾ ਤੇ ਤੁਹਾਨੂੰ ਪਤਾ ਹੀ ਆ ਕਿ ਹਨਾ ਵੀ ਆਪਾਂ ਪ੍ਰਸ਼ਾਦ ਚ ਪਾਉਣਾ ਹੁੰਦਾ ਤੇ ਪਾਣੀ ਗਰਮ ਧਰਤਾ ਸੀ।
ਰੁਕ ਜਾ।
ਤੇ ਹੁਣ ਮੰਮਾ ਕੜਾਹੀ ਚਲਾਉਣ ਤੇ ਪਿਆਜ਼ ਛੱਡਣ ਲੱਗਿਆ, ਮੀਡੀਅਮ ਰੱਖਾਂਗੇ। ਤੇ ਹਾਂਜੀ, ਪਹਿਲਾਂ ਆਪਾਂ
ਬਾਈ, ਇੱਕ ਗੱਲ ਆ, ਕੁੜੀ ਦਾ ਰੰਗ ਬੇਸ਼ੱਕ ਓਦਾਂ ਵਾ, ਪਰ ਮਤਲਬ ਕਿ ਓਦਾਂ ਵਿਚਾਰੀ ਠੀਕ ਆ, ਸਾਊ ਆ।
ਘਿਓ ਤੇ ਥੋੜਾ ਜਿਹਾ ਪਹਿਲਾਂ ਨੂੰ ਗਰਮ ਹੋਣ ਦਵਾਂਗੇ ਕੜਾਹੀ ਨੂੰ। ਤੇ ਮੰਮਾ ਬਣਾ ਰਹੇ, ਆਪਾਂ ਤਾਂ ਨਹੀਂ ਬਣਾਉਣਾ, ਵੈਸੇ ਸਿੱਖ ਰਹੀ ਹਾਂ ਕੋਲ ਖੜ ਕੇ।
ਜੀ ਪਹਿਲਾਂ ਆਪਾਂ ਪਾਵਾਂਗੇ ਕੜਾਹੀ 'ਚ ਘਿਓ ਤੇ ਇੱਧਰ ਪਾਣੀ ਆਪਣਾ ਗਰਮ ਹੋ ਰਿਹਾ ਸੀ ਜੀ।
ਅੱਛਾ, ਘਿਓ ਵਾਲੀ ਡੱਬੀ ਨੂੰ ਦੇਖ ਕੇ ਕਿਸੇ ਨੇ ਕਿਹਾ ਸੀਗਾ ਕਿ ਮੈਨੂੰ ਸਮਝ ਨਹੀਂ ਆਇਆ ਕਿ ਕੀ ਆ ਪਾਈਆ, ਕਹਿੰਦਾ ਪਾਈਆ ਪਾਈਆ ਘਿਓ, ਪਾਈਆ ਪਤਾ ਨਹੀਂ ਕੀ ਕਰਦਾ ਸੀਗਾ। ਉਹ ਘਿਓ ਵਾਲੀ ਡੱਬੀ ਪਾਈਆ ਦੀ ਹੈ ਨਾ, ਉਹ ਉਹੀ ਕਹਿ ਰਿਹਾ, ਪਾਈਆ ਕਿ 100 ਗ੍ਰਾਮ, ਉਹਦੇ ਕਰਕੇ ਕਹਿ ਰਹੇ ਮੈਨੂੰ ਲੱਗਦਾ।
ਮੰਮਾ ਜੀ, ਆਟਾ ਛਾਣ ਲਿਆ ਸੀ। ਪਾਣੀ ਹੋ ਗਿਆ ਗਰਮ, ਹੁਣ ਆਪਾਂ ਸਿਲੰਡਰ ਬੰਦ ਕਰ ਦਾਂਗੇ।
ਹੋ ਜਾਂਦਾ ਥੋੜਾ।
ਹੋ ਜਾਂਦਾ ਥੋੜਾ। ਇੱਕ ਮਿੰਟ ਰੁਕੋ ਫਿਰ। ਹਾਂਜੀ, ਆਪਾਂ ਕੜਾਹੀ 'ਚ ਪਾ ਲਿਆ ਸੀ ਘਿਓ ਤੇ ਹੁਣ ਘਿਓ ਹੋ ਰਿਹਾ ਗਰਮ ਤੇ ਓਨਾ ਟਾਈਮ ਆਪਾਂ ਪਾਣੀ ਨੂੰ ਕਰਦੇ ਹਾਂ ਗਰਮ। ਆਪਾਂ ਮੰਮਾ ਦੀ ਹੈਲਪ ਕਰਾਉਣ ਨਾਲੇ ਆਪਾਂ ਸਿੱਖਦੇ ਆ ਤੇ ਗਾਂਹ ਆਪਣੇ ਬਹੁਤ ਕੰਮ ਆਉਣੀ ਆ ਤੁਹਾਨੂੰ।
ਬਹੁਤ ਵਧੀਆ, ਸਿੱਖ ਲੈ, ਸਿੱਖ ਲੈ ਪੁੱਤ।
ਆਪਣਾ ਤੇ ਮਤਲਬ ਘਿਓ ਚੰਗੀ ਤਰ੍ਹਾਂ ਉਹ ਹੋ ਗਿਆ ਸੀਗਾ ਤੇ ਹੁਣ ਆਪਾਂ ਘਿਓ ਪਾ ਤਾ ਦੇਖੋ, ਜਿੰਨਾ ਟਾਈਮ ਇਹ ਰੈੱਡ ਬਰਾਊਨ ਜਿਹਾ ਨਹੀਂ ਹੁੰਦਾ ਨਾ, ਓਨਾ ਟਾਈਮ ਆਪਾਂ ਇਹਨੂੰ ਕੜਛੀ ਨਾਲ ਚਲਾਈ ਜਾਵਾਂਗੇ।
ਆ ਇੱਥੇ ਵੀਡੀਓ ਪੁੱਠੀ ਹੋ ਗਈ ਹੈ। ਇਹ ਚੀਜ਼ ਤਾਂ ਚਲੋ ਠੀਕ ਹੈ ਜੀ, ਥੋੜ੍ਹਾ ਬਹੁਤ ਫੋਨ ਦਾ ਹਜੇ ਨਹੀਂ ਪਤਾ ਲੱਗਦਾ ਕੁੜੀ ਨੂੰ, ਫੋਨ ਫੜਨਾ ਨਹੀਂ ਆਉਂਦਾ ਜਾਂ ਕਿਵੇਂ ਵੀਡੀਓ ਬਣਦੀ ਕਿਵੇਂ ਨਹੀਂ।
ਫਿਰ ਇਹ 'ਚ ਪਾਵਾਂਗੇ ਆਪਾਂ ਪਾਣੀ। ਖੰਡ ਲਿਆਵਾਂ ਜੀ?
ਖੰਡ ਉੱਥੋਂ ਲੈ।
ਉਹ ਤਾਂ ਮੰਮੀ ਮੈਂ ਪਾ ਲਈ ਸੀ ਚਾਹ 'ਚ।
ਉੱਥੇ ਲਿਫਾਫਾ ਕਰ।
ਚੱਲ ਲਿਆਉਂਦੇ ਆ। ਹਾਂਜੀ, ਤੇ ਹੁਣ ਆਪਾਂ ਆਟਾ ਭੁੰਨ ਰਹੇ ਆ। ਦੇਖੋ, ਇਹ ਥੋੜਾ ਜਿਹਾ ਯੈਲੋ ਕਲਰ ਦਾ ਹੋ ਗਿਆ, ਇਹਨੂੰ ਆਪਾਂ ਰੈੱਡ ਜਾਂ ਬਰਾਊਨ ਕਰਨਾ ਤੇ ਪ੍ਰਸ਼ਾਦ ਬਹੁਤ ਟੇਸਟੀ ਬਣੂਗਾ ਤੇ ਹਜੇ ਦੇਖਦੇ ਜਾਇਓ ਬਸ। ਮੈਂ ਵੀ ਬਣਾ ਲੈਂਦੀ ਆ, ਬਟ ਮੰਮਾ ਕਹਿੰਦੇ ਵੀ ਮੈਂ ਬਣਾਉਣੀ ਆ ਨਾ। ਚਲੋ ਆਪਾਂ ਫਿਰ ਮੰਮੀ ਦੇ ਬਣੇ ਹੱਥ ਦੇ ਖਾਵਾਂਗੇ ਤੇ ਬਹੁਤ ਸਵਾਦ ਬਣੂਗਾ। ਮੇਰੇ ਤੋਂ ਥੋੜੀ ਜਿਹੀ ਗਲਤੀ ਵੀ ਹੋ ਸਕਦੀ ਆ। ਹਾਂਜੀ ਫਰੈਂਡ, ਤੇ ਹੁਣ ਮੰਮਾ ਬਣਾ ਰਹੇ ਆ ਤੇ ਆਪਾਂ ਦੇਖ ਰਹੇ ਆ, ਹੌਲੀ ਹੌਲੀ ਰੰਗ ਬਣ ਰਿਹਾ।
ਹੂੰ
ਦੇਖੀ ਮਾੜਾ ਜਿਹਾ ਨਿਗਾਹ।
ਦੇਖੋ ਜੀ, ਰੰਗ ਬਦਲ ਲਿਆ ਜੀ।
ਲਾਈਟ ਆਈ ਨੀ?
ਆਈ ਨੀ ਮੰਮਾ ਲਾਈਟ ਜੀ। 10 ਮਿੰਟ ਇਹਨੂੰ ਹਿਲਾਈ ਜਾਵਾਂਗੇ ਤਾਂ ਕਿ ਰੰਗ ਵਧੀਆ ਜਿਹਾ ਕੱਢ ਜਾਵੇ, ਪਿਓਰ ਹੋ ਜਾਵੇ।
ਦੀਂਦਾ ਕਿ ਨਹੀਂ? ਲਾਈਟ ਹੋ ਗਿਆ ਕਿ ਦੀਂਦਾ ਕਿ ਨਹੀਂ?
ਨਹੀਂ ਹੋਇਆ ਮੰਮਾ ਹਜੇ। ਚੰਗੀ ਤਰ੍ਹਾਂ ਕਰ ਦੋ ਰੈੱਡ, ਚੰਗੀ ਤਰ੍ਹਾਂ ਕਰ ਦੋ ਜੀ ਰੈੱਡ ਰੈੱਡ।
ਹੂੰ
ਤੁਸੀਂ ਤਾਂ ਮੇਰੇ ਬੇਬੇ ਬਣੇ ਰਹਿੰਦੇ। ਚੰਗੀ ਤਰ੍ਹਾਂ ਰੈੱਡ ਰੈੱਡ ਕਰ ਲਓ। ਓਕੇ, ਦੇਖੋ ਜੀ, ਰੈੱਡ ਕਲਰ ਦਾ ਹੋ ਗਿਆ ਆਪਣਾ ਪ੍ਰਸ਼ਾਦ। ਹੁਣ ਆਪਾਂ ਇਹਨੂੰ ਹੋਰ ਹਿਲਾਵਾਂਗੇ। ਮੰਮਾ, ਹੋ ਗਿਆ ਰੈੱਡ ਜੀ। ਥੋੜਾ ਸਿਮ ਕਰ ਲਓ ਕਿ ਨਹੀਂ? ਮੈਂ ਇੱਥੋਂ ਤਾਂ ਜਲ ਹੀ ਜਾਂਦਾ ਹੁੰਦਾ।
ਆਹ ਲਾ ਦੋ।
ਆ ਟੋਕਰੀ ਦੇ ਦੇ ਪੱਟ ਫੜਾ ਪਰੇ। ਖੰਡ ਪਾ ਦੇ।
ਲਓ ਜੀ, ਹੁਣ ਆਪਾਂ ਇਹ 'ਚ ਪਾਉਣ ਲੱਗੇ ਆ ਖੰਡ।
ਖੰਡ ਕੱਢ ਲਈ।
ਪਹਿਲਾਂ ਅਸੀਂ ਪਾਵਾਂਗੇ ਪਾਣੀ। ਮੰਮਾ ਕਹਿੰਦੇ ਪਾਣੀ ਪਾਉਣਾ।
ਕੌਲੀ ਚ ਖੰਡ,
ਖੰਡ ਪਾਵਾਂ ਜੀ।
ਕੌਲੀ ਚ ਪਾਇਆ ਦਵਾ ਦਵਾ।
ਦੇਖੋ ਜੀ, ਹੁਣ ਆਪਾਂ ਖੰਡ ਪਾਉਣ ਲੱਗੇ। ਕੀ ਬਣਾਉਣੇ ਮੰਮਾ? ਪੰਜੀਰੀ? ਹਾਂਜੀ,
ਇਹ ਵੀ ਬਣਾਈ ਜਾਂਦੀ
ਓਕੇ। ਹਾਂਜੀ, ਹੁਣ ਆਪਾਂ ਪਾਣੀ ਪਾ ਦਈਏ। ਇਹ ਬਣ ਗਿਆ ਆਪਣਾ ਪ੍ਰਸ਼ਾਦ।
ਲੋ ਜੀ, ਪ੍ਰਸ਼ਾਦ ਤਿਆਰ ਹੋ ਗਿਆ।
ਹਾਂਜੀ, ਆਪਣਾ ਪ੍ਰਸ਼ਾਦ ਬਣ ਗਿਆ। ਦੇਖੋ, ਮੰਮਾ ਕਹਿੰਦੇ ਥੋੜਾ ਜਿਹਾ ਘਿਓ ਹੋਰ ਪਾਉਣ ਦੋ। ਹਾਂਜੀ, ਤੇ ਆਪਣਾ ਪ੍ਰਸ਼ਾਦ ਬਣ ਗਿਆ ਸੀ, ਦੇਖੋ। ਤੇ ਮੈਨੂੰ ਲੱਗਦਾ ਉਹਨਾਂ ਨੇ ਖਾ ਵੀ ਲਿਆ ਤੇ ਮੈਨੂੰ ਥੋੜਾ ਕੰਮ ਪਿਆ ਸੀਗਾ ਤੇ ਮੈਂ ਜਾ ਵੜੀ ਸੀ।
ਕਿਹੜੇ ਚੱਲ ਬਣ ਮਿਲੇ?
ਕਿਹੜੀ ਸਹੇਲੀ ਹੁਣ ਮੇਰੇ ਕੋਈ ਫੈਨ ਆਇਆ ਸੀ ਮੇਰੇ।
ਬਾਬੂ ਸੱਦ ਕੇ ਬਣ।
ਹਾਂਜੀ, ਤੇ ਆਪਾਂ ਨਾ ਕੀ ਕਹਿੰਦੇ ਆ ਕਿ ਪ੍ਰਸ਼ਾਦ ਤਾਂ ਬਣਾ ਲਿਆ ਸੀਗਾ ਜੀ, ਤੇ ਹੁਣ ਨਾ ਆਪਾਂ ਕੱਪੜੇ ਪ੍ਰੈਸ ਕਰਨ ਲੱਗੇ ਆ।
ਵੀਡੀਓ ਪਿੱਛੇ ਹੀ ਹੈ।
ਤੇ ਤੁਹਾਨੂੰ ਆਪਾਂ ਦੱਸ ਹੀ ਰੱਖੇ ਕਿ ਆਪਾਂ ਨੂੰ ਨਾ ਇੱਕ ਇਨਵੀਟੇਸ਼ਨ ਆਇਆ ਹੋਇਆ ਬਰਥਡੇ ਦਾ, ਤੇ ਤੁਸੀਂ ਦੇਖਿਆ ਹੀ ਹੋਣਾ ਸਾਡੇ ਵਲੌਗ 'ਚ ਗੁਰੂ ਵੀਰੇ ਨੂੰ, ਹਨਾ। ਤੇ ਉਹਨਾਂ ਦਾ ਨਾ ਆਪਾਂ ਨੂੰ ਉਹ ਆਇਆ ਹੋਇਆ, ਉਹਨਾਂ ਦਾ ਇਨਵੀਟੇਸ਼ਨ ਆਇਆ ਹੋਇਆ, ਉਹਨਾਂ ਦਾ ਬਰਥਡੇ ਆ, ਸੈਲੀਬ੍ਰੇਟ ਕਰਨਾ ਸੀਗਾ ਤੇ ਆਪਾਂ ਨੂੰ ਇਨਵੀਟੇਸ਼ਨ ਦਿੱਤਾ ਹੋਇਆ ਤੇ ਆਪਾਂ ਜਾਣਾ ਸੀਗਾ। ਤੇ ਉਹਦੇ ਲਈ ਆਪਾਂ ਨਾ ਰੈਡੀ ਹੁੰਨੇ ਆਗੇ ਤੇ ਕੱਪੜੇ ਵਗੈਰਾ ਪ੍ਰੈਸ ਕਰਦੇ ਆ। ਕੱਲ੍ਹ ਨੂੰ ਪੈਕ ਜਾਣਾ ਨਾ, ਫਿਰ ਪੈਕਿੰਗ ਕਰ ਦਿਆਂਗੇ। ਦੀਪਕ ਜੀ ਵੀ ਆਉਣਗੇ ਹਨਾ, ਉਹਨਾਂ ਦੀ ਫੈਮਿਲੀ ਵੀ ਹੋਊਗੀ ਆਪਣੇ ਵਿੱਚ, ਤੇ ਆਪਾਂ ਤੁਹਾਨੂੰ ਬਲੌਗ 'ਚ ਦਿਖਾਵਾਂਗੇ ਅਗਲੇ 'ਚ। ਤੇ ਇੱਥੋਂ ਤੱਕ ਤਾਂ ਆਪਾਂ ਹੁਣ ਨਾ ਤਿਆਰੀਆਂ ਕਰ ਦਿਆਂਗੇ। ਤੇ ਹਾਂਜੀ, ਮੈਂ ਨਾ ਇੱਕ ਕੱਪ ਸੂਟ ਪਾਉਣੇ ਸੀਗੇ ਤੇ ਮੈਂ ਸੂਟ ਪ੍ਰੈਸ ਕਰਨ ਲੱਗੀ ਆ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਜਦੋਂ ਆਪਾਂ ਕਿਤੇ ਜਾਣਾ ਹੋਵੇ ਨਾ, ਸੂਟ ਪ੍ਰੈਸ ਕਰਨਾ ਤਾਂ ਬਾਹਲੇ ਜ਼ਰੂਰੀ ਆ, ਤੇ ਸੂਟ ਪ੍ਰੈਸ ਕਰੇ ਬਿਨਾਂ ਤਾਂ ਕੱਪੜਾ ਨਹੀਂ ਸੋਹਣਾ ਲੱਗਦਾ। ਤੇ ਹੁਣ ਮੈਂ ਨਾ ਕੱਪੜੇ ਪ੍ਰੈਸ ਕਰਨ ਲੱਗੀ ਆ ਤੇ ਬੈਗ ਤਿਆਰ ਕਰਦੀ ਆ, ਤੇ ਕੱਲ੍ਹ ਨੂੰ ਆਪਾਂ ਜਾਣਾ ਗਾ। ਤੇ ਆਪਣੇ ਵਲੌਗ ਨਾਲ ਬਣੇ ਰਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਪ੍ਰਸ਼ਾਦ ਬਹੁਤ ਸਵਾਦ ਬਣਿਆ ਸੀਗਾ, ਮੰਮਾ ਨੇ ਬਣਾਇਆ ਸੀਗਾ ਤੇ ਮੈਨੂੰ ਤਾਂ ਬਹੁਤ ਜ਼ਿਆਦਾ ਪਸੰਦ ਆਇਆ। ਤੇ ਬਾਕੀ ਹੁਣ ਆਪਾਂ ਤਿਆਰੀਆਂ ਕਰਦੇ ਆ ਤੇ ਬਰਥਡੇ ਦਾ ਵੀਰ ਦਾ, ਤੇ ਆਪਾਂ ਉਹਦੇ ਲਈ ਗਿਫਟ ਵੀ ਪੈਕ ਕਰਵਾਉਣਾ, ਹਜੇ ਕੱਲ੍ਹ ਕਰਵਾਉਂਗੀ, ਅੱਜ ਤਾਂ ਮੈਂ ਆਪਦੀਆਂ ਤਿਆਰੀਆਂ ਮਸਾਂ ਕਰੂੰਗੀ। ਤੇ ਹੁਣ ਆਪਣੇ ਵਲੌਗ ਨਾਲ ਬਣੇ ਰਹੋ। ਤੇ ਹੁਣ ਤੇ ਮੈਂ ਇਹ ਸੂਟ ਪਾਉਣਾ ਵਾ, ਤੇ ਮੈਂ ਤੇ ਮੇਰੇ ਸਿਸਟਰ ਨੇ ਨਾ ਸੇਮ ਹੀ ਸੂਟ ਸਮਾਇਆ ਸੀ। ਸਾਰਿਆਂ ਨੇ ਕਮੈਂਟ ਕਰਕੇ ਦੱਸੋ ਇਹ ਸੂਟ ਕਿੱਦਾਂ ਲੱਗਿਆ। ਅਸੀਂ ਵੈਸੇ ਸਿੰਪਲ ਹੀ ਦੋਨਾਂ ਨੇ ਭੈਣਾਂ ਨੇ ਇਕੱਠੀਆਂ ਨੇ ਸਮਾਏ ਸੀਗੇ ਇੱਕੋ ਜਿਹਾ। ਹੁਣ ਮੈਂ ਕੱਪੜੇ ਪ੍ਰੈਸ ਕਰਨ ਲੱਗੀ ਆ। ਤੁਹਾਨੂੰ ਪਤਾ ਹੀ ਆ ਕੱਲ੍ਹ ਨੂੰ ਪਾਉਣਾ ਵਾ ਸੂਟ। ਜਾਂਦੇ ਹੋਏ ਆਪਾਂ ਇੱਕ ਸੂਟ ਪਾਵਾਂਗੇ, ਆਉਂਦੇ ਹੋਏ ਆਪਾਂ ਦੂਜਾ। ਇਹ ਤਾਂ ਨਾ ਕਢਾਈ ਕੀਤੀ ਹੈ ਤੇ ਚੱਟਣ ਦਾ ਡਰ ਆ, ਇਸ ਲਈ ਆਪਾਂ ਪੋਲਾ ਪੋਲਾ ਉੱਪਰ ਉੱਪਰ ਮਾਰਦਾ। ਕੱਲ੍ਹ ਨੂੰ ਆਪਾਂ ਇਹ ਸੂਟ ਪਾਵਾਂਗੇ ਤੇ ਇਹ ਸੂਟ ਆਪਾਂ ਤਿਆਰ ਕਰ ਲਿਆ ਤੇ ਆਪਾਂ ਸੂਟ ਪ੍ਰੈਸ ਕਰ ਲਿਆ ਸੀ। ਬਸ ਦੋ ਸੂਟ ਹੀ ਪਾਉਣੇ ਸੀ, ਤਾਂ ਆਪਾਂ ਬਾਹਲਾ ਟਾਈਮ ਨਹੀਂ ਰਹਿਣਾ ਹਨਾ, ਚਲੋ ਇੱਕ ਦਿਨ ਹੀ ਰਹਿਣਾ ਗਾ। ਤੇ ਹੁਣ ਆਪਾਂ ਕੱਪੜੇ ਪੈਕ ਕਰਨ ਲੱਗੇ ਆ, ਦੇਖੋ ਬਾਈ।
ਆ ਕੀ ਕਰੀ ਜਾਂਦੀ?
ਹਾਂਜੀ, ਤੇ ਆਪਾਂ ਕੱਪੜੇ ਪ੍ਰੈਸ ਕਰ ਲਏ ਸੀ ਤੇ ਆਪਾਂ ਹੋ ਗਏ ਸੀ ਫ੍ਰੀ। ਤੇ ਹੁਣ ਆਪਾਂ ਬਣਾਉਣ ਲੱਗੇ ਆ ਰੋਟੀ ਸਬਜ਼ੀ। ਤੁਹਾਨੂੰ ਪਤਾ ਹੀ ਆ ਨਾ, ਰੋਟੀ ਸਬਜ਼ੀ ਸ਼ਾਮ ਦਾ ਕੰਮ ਹੋ ਹੀ ਜਾਂਦਾ, ਮੇਰਾ ਹਰ ਵਲੌਗ 'ਚ ਹੀ ਹੁੰਦਾ ਹੈਗਾ।
ਆਈਫੋਨ 'ਚ ਵੀਡੀਓ ਬਣਾ ਰਹੀ।
ਤੇ ਫਿਰ ਆਪਾਂ ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਤੇ ਅਗਲਾ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਤੇ ਕੱਲ੍ਹ ਨੂੰ ਆਪਾਂ ਦੀਪ ਮਿਲਣਗੇ, ਆਪਾਂ ਤੁਹਾਨੂੰ ਦੀਪ ਨੂੰ ਵੀ ਮਿਲਾਵਾਂਗੇ। ਤੇ ਆਪਾਂ ਗੁਰੀ ਵੀਰ ਦੇ ਬਰਥਡੇ ਤੇ ਜਾ ਰਹੇ ਹਾਂ ਤੇ ਸੈਲੀਬ੍ਰੇਟ ਕਰਨਾ ਸੀ, ਉਹਨਾਂ ਨੇ ਇਨਵੀਟੇਸ਼ਨ ਦਿੱਤਾ ਹੋਇਆ ਸੀ ਤੇ ਆਪਾਂ ਜਾਣਾ ਗਾ। ਤੇ ਜਾਣਾ ਬਹੁਤ ਜ਼ਰੂਰੀ ਹੈ ਕਿਉਂਕਿ ਜੇ ਆਪਾਂ ਕਿਸੇ ਦੇ ਜਾਵਾਂਗੇ ਫਿਰ ਹੀ ਅਗਲਾ ਗਾਂਹ ਹਨਾ ਆਪਣੇ ਆਉਂਦਾ ਗਾ। ਤੇ ਫਿਰ ਆਪਣਾ ਬਰਥਡੇ ਵੀ ਆ ਰਿਹਾ ਜੀ 15 ਅਪ੍ਰੈਲ ਨੂੰ, ਸਾਰੇ ਜਣੇ ਰੈਡੀ ਰਹੋ। ਤੇ ਆਪਾਂ ਬਰਥਡੇ ਸੈਲੀਬ੍ਰੇਟ ਕਰਾਂਗੇ ਤੇ ਆਪਾਂ ਤੁਹਾਨੂੰ ਵਲੌਗ 'ਚ ਦਿਖਾਵਾਂਗੇ ਤੇ ਆਪਣੇ ਵਲੌਗ ਨਾਲ ਬਣੇ ਰਹੋ। ਤੇ ਆਪਣੇ ਵਲੌਗ ਕਿੱਦਾਂ ਲੱਗਦੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਾਂ ਮਿਲਦੇ ਜੀ ਅਗਲੇ ਵਲੌਗ 'ਚ। ਧੰਨਵਾਦ।
ਗਾਇਸ, ਤੁਸੀਂ ਦੇਖ ਲਿਆ ਇਹਦਾ ਜੀ ਕਿ ਇਹਨੇ ਤਾਂ ਤਕਰੀਬਨ ਤਕਰੀਬਨ ਨਾ ਕੁੜੀ ਨੇ ਸਾਰਾ ਵਲੌਗ ਹੀ ਨਾ ਕੜਾਹ ਦੇ ਉੱਪਰ ਕੱਢਤਾ। ਉਹਦੀ ਮੰਮੀ ਕੜਾਹ ਬਣਾ ਰਹੀ ਹੈ, ਸਾਰਾ ਵਲੌਗ ਇਹਨੇ ਕੜਾਹ ਦੇ ਉੱਪਰ ਕੱਢਤਾ। ਰਹਿੰਦਾ ਖੁੰਦਾ ਜਿਹੜਾ ਥੋੜ੍ਹਾ ਬਹੁਤ ਬਚ ਗਿਆ ਸੀਗਾ ਜੀ, ਉਹ ਇੱਕ ਕੀ ਕੀਤਾ ਕੁੜੀ ਨੇ, ਇੱਕ ਜਗ੍ਹਾ ਫੋਨ ਰੱਖਤਾ, ਉਹ ਕੱਪੜੇ ਪ੍ਰੈਸ ਕਰੀ ਗਈ, ਕਰੀ ਗਈ, ਕਰੀ ਗਈ, ਸਾਰਾ ਵਲੌਗ ਉੱਥੇ ਕੱਢਤਾ। ਦੂਜੀ ਗੱਲ ਇਹ ਕਿ ਹੁਣ ਰੱਬ ਜਾਣੇ ਇਹਨੂੰ ਐਡੀਟਿੰਗ ਆਉਂਦੀ ਆ ਜਾਂ ਨਹੀਂ ਆਉਂਦੀ, ਆਪਾਂ ਨੂੰ ਨਹੀਂ ਪਤਾ, ਕਿਉਂਕਿ ਆਪਾਂ ਨੂੰ ਪਤਾ ਹੀ ਨਹੀਂ ਕਿ ਆਪਾਂ ਹੁਣ, ਕਿਉਂਕਿ ਅਸੀਂ ਇਹਨੂੰ ਪ੍ਰੋਪਰ ਦੇਖਦੇ ਨਹੀਂ ਹੈਗੇ, ਕਿਉਂਕਿ ਸਾਨੂੰ ਤਾਂ ਜੀ ਹੁਣ ਪਤਾ ਲੱਗਿਆ ਤਾਂ ਅਸੀਂ ਦੇਖਣ ਲੱਗੇ ਹਾਂ। ਹੁਣ ਇਹ ਕੁੜੀ ਦੇ ਜਿੰਨੇ ਵੀ ਵਲੌਗ ਨੇ, ਵਲੌਗ ਦੇ ਵਿੱਚ ਕੁਛ ਫੋਟੋਆਂ ਇਹਦੀ ਪੁੱਠੀਆਂ ਹੁੰਦੀਆਂ ਨੇ, ਕੁਛ ਸਿੱਧੀਆਂ ਹੁੰਦੀਆਂ ਨੇ, ਕੁਛ ਦੀ ਸਿੱਧੀਆਂ ਹੁੰਦੀਆਂ, ਕੁਛ ਦੀ ਪੁੱਠੀਆਂ ਹੁੰਦੀਆਂ। ਇਹ ਕਰਦੀ ਕੀ ਆ, ਇਹ ਫੋਨ ਐਂ ਫੜਦੀ ਆ, ਐਂ ਦਿਖਾਉਣ ਲੱਗ ਜਾਂਦੀ ਆ ਤੇ ਐਂ ਕਰ ਦਿੰਦੀ ਆ, ਐਂ ਕਰਦੀ ਆ, ਐਂ ਕਰਦੀ ਆ। ਉਹ ਜਿਹਦੇ ਨਾਲ ਇਹ ਹੈ ਕਿ ਇਹਨਾਂ ਨੂੰ ਤਾਂ ਲੱਗਦਾ ਕਿ ਸਿੱਧੀ ਵੀਡੀਓ ਬਣੀ ਆ, ਪਰ ਜਦੋਂ ਐਡੀਟਿੰਗ ਹੁੰਦੀ ਹੈ, ਐਡੀਟਿੰਗ ਦੇ ਵਿੱਚ ਵੀਡੀਓ ਕੱਟ ਆਊਟ ਕਰਕੇ ਉਹਨੂੰ ਸਿੱਧਾ ਕਰਨਾ ਪੈਂਦਾ ਵਾ। ਹੁਣ ਇਹ ਮੈਨੂੰ ਲੱਗਦਾ ਐਡੀਟਿੰਗ ਇਹਨਾਂ ਨੂੰ ਸ਼ਾਇਦ ਪਤਾ ਹੈ ਕਿ ਨਹੀਂ ਪਤਾ, ਰੱਬ ਜਾਣੇ ਕਰਦੇ ਕਿ ਨਹੀਂ ਕਰਦੇ, ਉਹ ਆਪਾਂ ਨੂੰ ਨਹੀਂ ਪਤਾ। ਪਰ ਇਹਨਾਂ ਵਿੱਚ ਇਹ ਕਮੀਆਂ ਨੇ, ਇਹ ਕਮੀਆਂ ਇਹਨਾਂ ਦੀ ਸਹੀ ਨਹੀਂ ਹੈਗੀਆਂ। ਬਾਕੀ ਹਾਂ, ਇਹ ਹੈ ਕਿ ਕੁੜੀ ਦਾ ਵਲੌਗ ਵਧੀਆ ਸੀਗਾ ਜੀ, ਜਿਵੇਂ ਵੀ ਸੀਗਾ ਬਹੁਤ ਵਧੀਆ ਸੀਗਾ ਜੀ, ਮੈਨੂੰ ਠੀਕ ਲੱਗਿਆ। ਬਾਕੀ ਐਡੀਟਿੰਗ ਦਾ ਕੁਛ ਲੱਗਿਆ ਨਹੀਂ ਮੈਨੂੰ ਇੰਨਾ ਖਾਸ। ਵੀਡੀਓ ਪੁੱਠੀ ਸਿੱਧੀ ਹੁੰਦੀ ਹੈ, ਆਡੀਅੰਸ ਜਿਹੜੀ ਦੇਖਦੀ ਹੈ ਉਹ ਵੀ ਡਿਸਟਰਬ ਹੁੰਦੀ ਆ ਕਿ ਕਦੀ ਕਿੱਦਾਂ ਤੇ ਕਦੀ ਕਿੱਦਾਂ। ਤੇ ਇੱਕ ਸਭ ਤੋਂ ਜਿਹੜੀ ਚੀਜ਼ ਭੈੜੀ ਚੀਜ਼ ਲੱਗੀ ਮੈਨੂੰ, ਜਦੋਂ ਇਹਨਾਂ ਦਾ ਵਲੌਗ ਸਟਾਰਟ ਹੁੰਦਾ, ਸਟਾਰਟਿੰਗ ਦੇ ਵਿੱਚ ਜਿਹੜਾ ਇਹਨਾਂ ਨੇ ਇੰਟਰੋ ਪਾਇਆ ਹੋਇਆ ਨਾ, ਉਹਦਾ ਸਾਊਂਡ ਇੰਨਾ ਕੁ ਤਿੱਖਾ ਨਾ, ਆਡੀਅੰਸ ਡਿਸਟਰਬ ਉਹਦੇ ਨਾਲ ਵੀ ਬਹੁਤ ਹੁੰਦੀ ਆ। ਮੈਨੂੰ ਲੱਗਦਾ ਅੱਧੇ ਤਾਂ ਉਹਨੂੰ ਹੀ ਛੱਡ ਕੇ ਭੱਜ ਜਾਂਦੇ ਹੋਣਗੇ। ਬਾਕੀ ਤੁਸੀਂ ਆਪਣਾ ਦੱਸਿਓ ਕਿ ਤੁਹਾਨੂੰ ਵਲੌਗ ਕਿਹੋ ਜਿਹਾ ਲੱਗਿਆ। ਇਹ ਵੀਡੀਓ ਚੰਗੀ ਲੱਗੀ, like, comment, share, channel subscribe ਕਰ ਦਿਓ। ਮਿਲਦੇ ਕਿਤੇ ਨੈਕਸਟ ਵੀਡੀਓ, ਤਦ ਤੱਕ ਲਈ ਵੰਦੇ ਮਾਤਰਮ, ਜੈ ਹਿੰਦ।